ਤਸੀਲ ਕੰਪਲੈਕਸ ਦਾ ਹੈ ਉਹਦਾ 3 ਤੇ 4th ਫਲੋਰ ਬਣਾਇਆ ਬੜੇ ਸ਼ਾਨਦਾਰ ਕਮਰੇ ਬਣਾਏ ਨੇ ਵਿਦ ਲੇਡੀਜ਼ ਐਂਡ ਜੈਂਟਸ ਟਾਇਲਟ ਔਰ ਲਿਫਟਾਂ 10 ਕਰੋੜ 31 ਲੱਖ ਦਾ ਪ੍ਰੋਜੈਕਟ ਹੈ ਔਰ ਸਭ ਤੋਂ ਵੱਡੀ ਗੱਲ ਹੈ ਕਿ ਕੇਸ ਤਵਾ ਤਸੀਲ ਕਲ ਕੰਪਲੈਕਸ ਦੇ ਉੱਪਰ ਸੋਲਰ ਜਿਹੜਾ ਪ੍ਰੋਜੈਕਟ ਲੱਗੂਗਾ ਜਾਨੀ ਕਿ 1.12% ਬਿਜਲੀ ਇਹ ਦਫ਼ਤਰ ਆਪ ਹੀ ਪੈਦਾ ਕਰੂਗਾ ਆਪਣੀ 1.12% ਆਪਣੀ ਸੋ ਇਹ ਹੈ ਇਨੀਸ਼ੀਏਟਿਵ ਲੈਂਡ ਜ਼ਰੂਰਤ ਹੈ ਅਸਲ ਤੇ ਤਰੱਕੀ ਦੇ ਇਹੀ ਰਾਹ ਨੇ ਵਿਕਾਸ ਦੇ ਇਹੀ ਰਾਹ ਨੇ ਤੇ ਮੌਗਾ ਕਿਉਂਕਿ ਬਹੁਤ ਹੀ ਸੈਂਟਰ ਚ ਪੈ ਜਾਂਦਾ ਨਾਲ ਵਾਲੇ ਭਾਵੇਂ ਉਹ ਭਾਗਾ ਪੁਰਾਣਾ ਹੈ ਭਾਵੇਂ ਕੋਟ ਕਪੂਰ ਹੈ ਭਾਵੇਂ ਗਰੋਫਰੋਜਪੁਰਾ ਹੈ ਇਧਰੋਂ ਚਲਵੰਡੀ ਪਾਈ ਹੈ ਜੀਰਾ ਹੈ ਹਨਾ ਇਧਰੋਂ ਬੁੱਕੀਪੁਰ ਤੋਂ ਲੈ ਕੇ ਬਲਾਸਪੁਰ ਤੋਂ ਲੈ ਕੇ ਜਗਰਾਉਂ ਤੋਂ ਲੈ ਕੇ ਮੈਂ ਤਾਂ ਕੱਲ-ਕੱਲ ਪਿੰਡ ਜਾਂਦਾ ਸੀ ਸੋ ਐਮਐਲਏ ਸਹਿਬਾ ਐਮਐਲ ਮੋਗੇ ਦੇ ਰਤਨਕੋਟ ਦੇ ਐਮਐਲਏ ਸਾਡੇ ਨਾਲ ਖੜੇ ਨੇ ਔਰ ਸਾਡੀ ਮੰਤਰੀ ਸਾਹਿਬ ਖੁਟੇ ਸਾਹਿਬ ਇੱਥੇ ਖੜੇ ਨੇ ਔਰ ਸਾਡੀ ਜਿਹੜੀ ਮੋਗੇ ਦੀ ਕਲੀਨ ਹੈ ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਹੈ ਐ ਸਾਡੀ ਪਾਰਟੀ ਨੂੰ ਤੱਕ ਪਹੁੰਚਾਉਣਾ ਬਹੁਤ ਸਾਰੇ ਤੇ ਦਿੱਲੀ ਵੀ ਡਿਊਟੀ ਰੱਖਿਆ ਹੋਣਗੇ ਸ਼ਾਇਦ ਅੱਜ ਕੁਝ ਦਿੱਲੀ ਵੀ ਹੋਣਗੇ ਤੇ ਸੋ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਟੀਚਰ ਰੱਖਿਆ ਗਿਆ ਅਰਵਿੰਦ ਕੇਜਰੀਵਾਲ ਜੀ ਵੱਲੋਂ ਕਿਹ ਧਰਮ ਦੀ ਰਾਜਨੀਤੀ ਨਹੀਂ ਅਸੀਂ ਕਰਦੇ ਬੰਦ ਸਾਹਿਬ ਦਿੱਲੀ ਅਸੀਂ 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 ਕੰਮ ਦੀ ਰਾਜਨੀਤੀ ਕਰਦੇ ਆ ਅਸੀਂ ਚਮ ਦੀ ਰਾਜਨੀਤੀ ਨਹੀਂ ਕਰਦੇ ਅਸੀਂ ਸਮਾਜ ਨੂੰ ਤੋੜਨ ਦੀ ਰਾਜਨੀਤੀ ਨਹੀਂ ਕਰਦੇ ਅਸੀਂ ਤਾਂ ਹਸਪਤਾਲਾਂ ਸਕੂਲਾਂ ਦੀ ਗੱਲ ਕਰਦੇ ਆ ਅਸੀਂ ਬਿਜਲੀ ਪਾਣੀ ਦੀ ਗੱਲ ਕਰਦੇ ਆ ਅਸੀਂ ਨਹਿਰਾਂ ਦੀ ਅਸੀਂ ਇਨਫਰਾਸਟ੍ਰਕਚਰ ਦੀ ਗੱਲ ਕਰਦੇ ਆ ਇਹੀ ਚੀਜ਼ ਸਾਨੂੰ ਜਿਹੜੀ ਆ ਉਹ ਲੋਕਾਂ ਨੂੰ ਪਸੰਦ ਆ ਰਹੀ ਹੈ ਦਿੱਲੀ ਦੇ ਵਿੱਚ ਪਰ ਮੈਂ ਤੁਹਾਨੂੰ ਬਹੁਤ ਖੁਸ਼ਖਬਰੀ ਵੀ ਦੇ ਰਿਹਾ ਮੈਂ ਦਿੱਲੀ ਤੋਂ ਆਇਆ ਹਾਂ ਦੋ ਦਿਨ ਮੇਰੇ ਦਿੱਲੀ ਤੁਸੀਂ ਵੀ ਦੇਖਿਆ ਹਣਾ ਸਾਰਾ ਕਵਰ ਕੀਤਾ ਤੇ ਦਿੱਲੀ ਦੇ ਵਿੱਚ ਇੱਕ ਵਾਰੀ ਫੇਰ ਯਾਨੀ ਕਿ ਚੌਥੀ ਵਾਰ ਚੌਥੀ ਵਾਰ ਅਮਨਿ ਪਟ ਦੀ ਸਰਕਾਰ ਬਣ ਰਹੀ ਹੈ ਔਰ ਉਹ ਵੀ 60 ਤੋਂ ਉੱਪਰ ਉਹ ਫੇਰ ਵੀ 60 ਤੋਂ ਉੱਪਰ ਮਤਲਬ ਇਹ ਰਕੋਰਡ ਬਣੂਗਾ ਕਿ ਦਿੱਲੀ ਦੇ ਲੋਕ ਜਿਹੜੇ ਨੇ ਉਹ ਆਮਾਨੇ ਪਾ ਕੇ ਉਹਨਾਂ ਨੇ ਯਕੀਨ ਕਰਨਾ ਸ਼ੁਰੂ ਕੀਤਾ ਵਾਕਿ ਪੰਜਾਬ ਦੇ ਨਹੀਂ ਕੀਤਾ ਤਾਂ ਪੰਜਾਬ ਦੇ ਲੋਕਾਂ ਨੂੰ ਵੀ ਅਸੀਂ ਕੰਮ ਦੇ ਰਾਹੀਂ ਰਾਹੀਂ ਜਿਹੜਾ ਉਹ ਅਗਲੀ ਮੈਂ ਇੱਕ ਵਾਰੀ ਇਹ ਵੀ ਕਹਿ ਸਕਦਾ ਜਦੋਂ ਮੈਂ MP ਸੀਗਾ ਸੰਗਰੂਰ ਤੋਂ ਜਦੋਂ ਮੈਂ ਪਹਿਲੀ ਵਾਰ ਲੜਿਆ 14 ਚ ਤਾਂ ਮੈਂ ਐਸਾ ਹੱਥ ਬੰਨ ਕੇ ਫੋਟੋ ਖਿੱਚੀ ਮੈਂ ਕਹਿੰਦਾ ਇੱਕ ਵਾਰ ਇੱਕ ਪਹਿਲੀ ਵਾਰ ਤਾਂ ਮੈਨੂੰ ਹੱਥ ਬੰਨਣੇ ਪਏ ਨੇ ਕਿ ਮੈਨੂੰ ਪਰਖ ਕੇ ਦੇਖ ਲੋ ਪਰ ਜੇ ਦੁਬਾਰਾ ਵੀ ਮੈਨੂੰ ਹੱਥ ਬੰਨਣੇ ਪਏਗੇ ਫਿਰ ਲੱਖ ਲਾਣ ਤੇ ਮੇਰੀ ਰਾਜਨੀਤੀ ਅਗਲੀ ਵਾਰ ਜਿਹੜਾ ਪੋਸਟਰ ਸੀ ਮੈਂ ਇਹਦਾ ਕਿੱਸਾ ਕਿ ਮੇਰੇ ਕੰਮਾਂ ਤੇ ਵੋਟ ਪਾਓ ਸਰਵਿੰਦ ਕੇਜਰੀਵਾਲ ਵੀ ਇਹੀ ਕਹਿੰਦਾ ਜੇ ਕੰਮ ਚੰਗੇ ਲੱਗੇ ਵੋਟ ਪਾ ਦਿਓ ਨਹੀਂ ਨਾਂ ਤੇ ਮਾਨ ਸਰ ਤੁਸੀਂ ਗੱਲ ਕੀਤੀ ਕੰਮਾਂ ਦੀ ਰਾਜਨੀਤੀ ਦੀ ਕਿ ਤੁਸੀਂ ਇਲੈਕਸ਼ਨ ਟਾਈਮ 'ਚ ਗੱਲ ਕੀਤੀ ਸੀ ਲੇਡੀਆਂ ਨੂੰ 1000 ਰੁਪਏ ਮਹੀਨਾ ਦੇਣ ਦੀ ਉਹ ਵਾਦਾ ਪੂਰਾ ਨਹੀਂ ਹੋਇਆ ਦਿੱਲੀ ਆਪਾਂ ਫੇਰ ਵਾਦੇ ਚੜੀ ਲਾ ਰਹੇ ਆ ਦਿੱਲੀ ਪੂਰੇ ਹੋ ਰਹੇ ਨੇ ਮੂਹ ਪੰਜਾਬ ਦੀ ਕੀ ਪੋਜੀਸ਼ਨ ਹੈ ਜੀ ਪੰਜਾਬ 'ਚ ਕਰਨਗੇ ਕਦੋਂ ਤੱਕ ਸਰ ਲੇਡੀਆਂ ਦਾ ਕਦੋਂ ਜਿ ਕਰ ਹੋ ਜਾਏਗਾ ਅਗਲੇ ਬਜਟ 'ਚ ਆਹੀਗਾ ਧਰਵਾਦ ਤੁਸੀਂ ਇਸ ਤਰ੍ਹਾਂ ਸਵਾਗਤ ਚੁਣ ਮੈਨੂੰ ਮੰਨਦਾ ਮੰਨਦਾ ਕਿ ਮੈਂ ਪੂਰਾ ਕਰਦਾ ਤੁਸੀ ਦੇ ਬਾਅਦ ਮੈਨੂੰ ਮੈਨੂੰ ਪੁੱਛੋ ਤੇ ਧੰਨਵਾਦ ਵੀ ਕਰਿਓ ਬਿਲਕੁਲ ਕਰਾਂਗੇ ਜੀ ਕਿੱਥੇ ਦੇਖੋ ਜੇ ਸਰ ਕੇਂਦਰੀ ਵਾਦੀ ਗੱਡੀ ਦੇ ਦੁਆਰਾ ਫੇਰ ਅੱਗੇ ਇਲੈਕਸ਼ਨਰ ਜੀ ਹਮਲੇ ਹੁੰਦੇ ਅੱਗੇ ਪਿੱਛੇ ਨੂੰ ਹੁੰਦੇ ਤੇ ਦੇਖ ਲਓ ਨਾ ਫਿਰ ਕਿਸ ਲੈਵਲ ਤੱਕ ਪਹੁੰਚੇ ਹੋਏ ਨੇ ਜਦੋਂ ਕੋਈ ਹੋਰ ਨਹੀਂ ਤਰੀਕਾ ਤਾਂ ਮਾਰਕਟ ਜਿਹੜਾ ਪਹਿਲਵਾਨ ਹਾਰਦਾ ਹੋਵੇ ਉਹ ਕਿੰਨਾ ਤੇ ਦੰਦੀਆ ਵੱਢਣ ਲੱਗ ਜਾਂਦਾ ਚੁੰਡੀਆਂ ਵੱਢਣ ਲੱਗ ਜਾਂਦੇ ਦੂਜੇ ਪਹਿਲਵਾਨ ਦੇ ਜਦੋਂ ਨੂੰ ਪਤਾ ਮੈਂ ਹਾਰ ਰਿਹਾ ਸੋ ਇਹ ਐ ਹੈ ਜੀ ਰਾਜਨੀਤੀ ਤੇ ਉਤਰਿਆ ਇਹ ਰੋੜਿਆ ਰੋੜਿਆ ਪੱਤਰਾ ਨਹੀਂ ਰਾਜਨੀਤੀ ਤਾਂ ਅਸੀਂ ਕਰਦੀ ਨਹੀਂ ਤੁਸੀਂ ਰੋੜੇ ਪੱਤਰ ਮਾਰ ਰਹੇ ਹੋ ਸਾਨੂੰ ਜਿੱਤ ਲਓ ਤੁਸੀਂ ਏਜੰਡਾ ਦੱਸੋ ਉਹੀ મોદી ਕਹਿ ਰਿਹਾ ਕਿ ਫ੍ਰੀ ਕੀ ਰੇਵੜੀਆਂ ਬਾਟ ਰਹਾ ਕੇਜਰੀਵਾਲ ਕੇਜਰੀਵਾਲ ਨੇ ਕਿਹਾ ਮੈਂ 2100 ਰੁਪਏ ਦੇਵਾਂਗਾ ਤੋ ਕਹਿੰਦਾ ਮੈਂ 2500 ਦੇਵਾਂਗਾ ਮਾਨਤਪ ਫੇਰੇ ਫੇਰੇ ਇਹ ਪਾਪੜੇ ਪਾਪੜ ਨਹੀਂ ਬਣ ਰਹੇ ਇਹ ਗੱਲ ਸੁਣੇ ਸੀ ਬਾਈ ਕਿਹਾ ਮੈਡੀਕਲ ਜਹਾ ਹਸਪੀਟਲ ਦੇ ਵਿੱਚ ਜੇ 3 ਮਹੀਨੇ ਪਹਿਲਾਂ ਦਵਾਈ ਦੇਦੇ ਮਹੀਨੇ ਦਵਾਈ ਦੇਣ ਲੱਗੇ ਕਮੀ ਆ ਰਹੀ ਹੈ ਮੈਡੀਸਨ ਦੇ ਵਿੱਚ ਜੀ ਕੋਈ ਕਮੀ ਨਹੀਂ ਜੀ ਕੌਣ ਕਰੇ ਹਸਪੀਟਲ ਸਰਕਾਰੀ ਹਸਪੀਟਲ ਦੇ ਵਿੱਚ ਹਸਪੀਟਲ ਦੇ ਵਿੱਚ ਕਾਫੀ ਅਦਾ ਮੈਸੇਜ ਨਹੀਂ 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 ਇੱਕ ਗੱਲ ਮੈਂ ਮੰਨੂਗਾ ਮਾਨਤਪ ਕਿ ਕਮੀਆਂ ਹੋਣ ਕਿਆ ਪਰ 75 ਸਾਲ ਪੁਰਾਣੀ ਗੰਡ ਖੋਲਣੀ ਹੈ ਵੀਰੇ 75 ਸਾਲ ਪੁਰਾਣੀ ਗੰਡ ਖੋਲਣੀ ਹੈ ਜੇ 3 ਦਿਨ ਪਹਿਲਾਂ ਆਪਾਂ ਕਿਸੇ ਫਿੱਤੇ ਵਾਲੇ ਬੂਟ ਦੀ ਗੰਡ ਨਾ ਖੋਲੀ ਨਾ ਉਹਨੂੰ ਚਾਕੂ ਦੀ ਨੋਕ ਨਾਲ ਜਾਂ ਚਮਚੇ ਦੀ ਡੰਡੀ ਨਾਲ ਖੋਲਣਾ ਪੈਂਦਾ 75 ਸਾਲ ਬਰਾਂਡ ਗੰਢ ਖੋਲਣੀ ਹੈ ਮੈਂ ਮਨਸਾ ਮੈਂ ਮੋਗੇ ਮੈਂ ਆ ਕਰਨਾ ਆ ਇਹਦੇ ਬਾਰੇ ਤਾਂ ਪੁੱਛ ਲੋ ਕਿ ਕੀ ਹੈ ਜੀ ਸਰ ਇਹਦੇ ਬਾਰੇ ਹਾਂ ਪੁੱਛੇ ਇਹਦੇ ਬਾਰੇ ਸਵਾਲ ਬੱਚੇ ਇਹਦੇ ਬਾਰੇ ਸਵਾਲ ਕਰ ਰਹੇ ਜੀ ਜੱਥੇਦਾਰ ਤੋਤਾ ਸਿੰਘ ਬਤੋਂ ਰੱਖੀ ਗਈ ਸੀ ਪ੍ਰਕਾਸ਼ ਸਿੰਘ ਬਾਦਲ ਉਹ ਕਿ ਅੱਜ ਬਰਜਿੰਦਰ ਸਿੰਘ ਬਰਾੜ ਜਿਹੜੇ ਜੱਥੇਦਾਰ ਤੋਤਾ ਸਿੰਘ ਜੀ ਦੇ ਸੁਪੁੱਤਰ ਨੇ ਉਹਨਾਂ ਨੇ ਵੀ ਧਾਰਵਾਕ ਕੀਤਾ ਹੈ ਭਗਵੰਤ ਸਿੰਘ ਮਾਨ ਦਾ ਬੜੀ ਵਧੀਆ ਗੱਲ ਹੈ ਵਧੀਆ ਗੱਲ ਹੈ ਇਹ ਜਿਹੜਾ ਉਹਦਾ ਸੁਪਣਾ ਪੂਰਾ ਨਹੀਂ ਵਧੀਆ ਗੱਲ ਹੈ ਜੀ ਮੈਂ ਕਹਿੰਦਾ ਜੀ ਚਾਹੇ ਜੀਨੇ ਮਰਜੀ ਰੱਖਿਆ ਜੀਨੇ ਕੰਪ ਉਹ ਉਹ ਹੀ ਮੈਂ ਮੈਂ ਉਹਨਾਂ ਨੇ ਰੱਖਿਆ ਮੈਂ ਕੰਪਨੀ ਕਰਦਾ ਮੈਂ ਕਿਹ ਚੀਜ਼ ਕਰਦਾ ਕੁਝ ਘਾਟ ਦੀ ਵੇਟ ਕਰ ਰਿਹਾ ਮੈਂ ਤਾਂ ਕਦੇ ਵੀ ਨਹੀਂ ਕਹਿੰਦਾ ਕਿ ਮੇਰੇ ਉਦੋਂ ਕਰਨ ਕਰਕੇ ਤੂੰ ਪੁਲ ਵੀ ਰਹਿ ਜਾ ਮੈਂ ਕਹਿੰਦਾ ਤੂੰ ਪੁਲ ਚਲਾ ਉਹ ਕੋਈ ਪੁਲ ਹੋਵੇਗਾ ਬਾਸ ਸਰ ਉਹ ਮਾਸ ਸਰ 14 ਫਰਵਰੀ ਨੂੰ ਮੀਟਿੰਗ ਹੋ ਰਹੀ ਹੈਗੀ ਮਾਸ ਡੱਲੇਵਾ ਸਾਹਿਬ ਦੀ ਮੈਂ ਤਾਂ ਪਹਿਲਾਂ ਕਹਿਆ ਸੀ ਕਿ ਮੇਰੇ ਕੋਲ ਮੈਂ ਕੇਂਦਰ ਨੂੰ ਕਹਿਆ ਸੀ ਇਹ ਗੱਲ ਵਾ ਗੱਲ ਵਾ ਸਰ 14 ਕੁੱਝ ਕਿਹਾ ਸੀ ਪਰ ਹੁਣ ਇਹ ਡੱਲੇਵਾਲ ਸਾਹਿਬ ਕਹਿੰਦੇ ਆ ਕਿ ਲੱਗ ਕੇ 14 ਫਰਵਰੀ ਕਿਉਂ ਲੇਟ ਕੀਤੀ ਇਹ ਤਾਂ ਨਹੀਂ ਦੇਖੋ ਇਹ ਦੇਖੋ ਪੰਜਾਬ ਨਾਲ ਤਾਂ ਸੰਬੰਧ ਕੋਈ ਮੰਗ ਨਹੀਂ ਅਸੀਂ ਉਹ ਠੀਕ ਹੈ ਖਨੌਰੀ ਜਾਂ ਸ਼ੰਭੂ ਬਾਡਰ ਤੇ ਬੈਠੇ ਕੇਂਦਰ ਨੇ ਜਿੱਦਿਆਂ ਉਹਨਾਂ ਨੂੰ ਚਿੱਠੀ ਦਿੱਤੀ ਹੈ ਜੋ ਸਹਿਮਤ ਨਹੀਂ ਮੈਂ ਤਾਂ ਉਸੇ ਜਿੱਥੇ ਉਹਨਾਂ ਨੇ ਹੁਣ ਐਡਰੈਸ ਲਿਖਿਆ ਨਾ 26 ਸੈਕਟਰ ਵਾਲਾ ਜੀ ਜੀ ਮੈਂ ਉੱਥੇ ਤਾਂ ਚਾਰ ਮੀਟਿੰਗ ਕਰਾਈਆਂ ਨੇ ਨਹੀਂ ਤਾਂ ਕੋ ਦੇਗੇ ਸੀ ਪਿੱਛੇ ਜਦੋਂ ਪਿਊਸ਼ ਕੋਇਲ ਤੇ ਅਰਜਨ ਮੁੰਡਾ ਜਿਹੜੇ ਕਿ ਉਸ ਵੇਲੇ ਖੇਤੀਬਾੜੀ ਮੰਤਰੀ ਸੀ ਅੱਜ ਸ਼ਿਵਰਾਜ ਚਾਨ ਹੈ ਜਦੋਂ ਉਹ ਆਏ ਸੀ ਆ ਕੇ ਗੱਲ ਕਰੋ ਕੱਲ ਕੱਲ ਬਾਤ ਹੀ ਹੱਲ ਹੋਊਗੀ ਜੀ ਹੋਰ ਕੋਈ ਲੱਗਦਾ ਹੋ ਜੇਗੀ 14 ਪਰਵ ਮੈਂ ਤਾਂ ਉਮੀਦ ਮੈਂ ਤਾਂ ਇਹ ਕਹਿਣਾ ਜੀ ਪੰਜਾਬ ਜਿਹੜਾ ਉਹ ਫੂਡ ਬੋਲ ਹੈ ਸਾਡਾ ਅਸੀਂ ਦੇਸ਼ ਦਾ ਅਨਾਜ ਭੰਡਾਰ ਜੇ ਕਿਸਾਨਾਂ ਦੀਆਂ ਸਮੱਸਿਆਵਾਂ ਨਹੀਂ ਸੁਣੋਗੇ ਹੋਰ ਕਿਹਦੇ ਸੁਣੋਗੇ ਫਿਰ ਜੇ ਪੰਜਾਬ ਦੇ ਕਿਸਾਨ ਹਰਿਆਣਾ ਦੇ ਕਿਸਾਨਾਂ ਦੀ ਨਹੀਂ ਸੁਣੋਗੇ ਹੋਰ ਕਿਹਦੀਆਂ ਸੁਣੋਗੇ ਸੋ ਅਸੀਂ ਸਟੇਕ ਹੇਲਡਰਸ ਹਾਂ ਅਸੀਂ ਸਾਰੇ ਟੇਸ਼ਨੂ ਜੀ ਅਨ ਅਨੰਦਦਾਤਾ ਜੇ ਅਸੀਂ ਅਨੰਦਦਾਤਾ ਕਹਿੰਨੇ ਹਾਂ ਤਾਂ ਅਨੰਦਦਾਤਾ ਸਮਝੋ ਵੀ ਨਾ ਸਰ ਇੱਕ ਮੇਰਾ ਸਵਾਲ ਸੀ ਐਸਐਸਫ ਨੇ ਬੜੀ ਕਾਮਯਾਬੀ ਕਰਦੀ ਹੈਗੀ ਆ ਪਰ ਲੋਕ ਡਿਮਾਂਡ ਕਰ ਰਹੇ ਨੇ ਕਿ ਐਸਐਸਫ ਦੇ ਵਿੱਚ ਜਗਾ ਕੋ ਟ੍ਰੈਫਿਕ ਦੇ ਵੀ ਜਿਹੜੇ ਹੈਗੇ ਨੇ ਭਰਤੀ ਕਿਤੇ ਲਾ ਦੇ ਕਹਿੰਦੇ ਆ ਰਾਏ ਸਾਹਿਬ ਦੀ ਵੀ ਕੱਲ ਸਟੇਟਮੈਂਟ ਆਈ ਸੀ ਕਰਨਗੇ ਜੀ ਕਰਨਗੇ ਦੇਖੋ ਐਸਐਸਫ ਪਹਿਲਾ ਤਾਂ ਹੈ ਨਹੀਂ ਦੇਸ਼ ਚ ਪਹਿਲੀ ਵਾਰ ਹੈ ਔਰ ਮੇਥੋ ਪੰਜ ਚਾਰ ਪੰਜ ਸੂਬਿਆਂ ਦੇ ਮੁੱਖ ਮੰਤਰੀਆਂ ਨੇ ਮੇਥੋ ਐਸਐਸਫ ਬਾਰੇ ਜਾਣਕਾਰੀ ਮੰਗੀ ਹੈ ਕਿ ਜੀ ਇਹ ਕਿਵੇਂ ਬਣਾਈਏ ਤੁਸੀਂ ਇੱਕ ਕਿਵੇਂ ਹੁੰਦਾ ਜੀ ਕੀ ਕੀ ਕੀਤਾ ਸੋ ਅਸੀਂ ਉਹਨਾਂ ਨੂੰ ਮਹਿੰਗੀਆਂ ਗੱਡੀਆਂ ਜੋੜੀਆਂ ਟਰੱਕ ਮਹਿੰਗੀਆਂ ਤੋਂ ਭਾਵੇਂ ਨਹੀਂ ਹੈਗਾ ਕਿ ਕੋਈ ਕੀਮਤ ਚ ਮਹਿੰਗੀਆਂ ਤਕੜੀਆਂ ਗੱਡੀਆਂ ਜੇ ਕੋਈ ਟਰੱਕ ਖਰਾਬ ਹੋ ਗਿਆ ਖੜ ਗਿਆ ਸੜਕ ਤੇ ਆਪਾਂ ਅਕਸਰ ਸੁਣਦੇ ਹਾਂ ਤੁਸੀਂ ਅਕਸਰ ਖਬਰਾਂ ਦਿੰਦੇ ਰਹੇ ਹੋ ਪਹਿਲਾਂ ਕਿ ਖੜੇ ਟਰੱਕ ਦੇ ਵਿੱਚ ਆ ਕੇ ਗੱਡੀ ਭੰਜ ਸਾਰਾ ਪਰਿਵਾਰ ਖਤਮ ਘਟੋ ਘਟਾ ਸੀ ਮੈਂ ਜਦੋਂ ਐਮਪੀ ਸੀਗਾ ਮੈਂ ਡਾਟਾ ਘਟਾਇਆ ਸੀਗਾ ਪਾਰਲੀਮੈਂਟ ਚ 14 ਮੌਤਾਂ ਪਰ ਡੀਸੀ ਪੰਜਾਬ ਚ 50 ਨੰਬਰ 1 ਜੀ ਖੋਨੀ ਸੜਕਾਂ ਸਾਡੀਆਂ ਪਰ 14 ਮਤਲਬ ਤੁਸੀਂ ਲਾਓ 파ਡੇ ਸਵਾ 400 ਹੋ ਗਈ ਸਵਾ 400 ਹੋ ਗਈ ਮਹੀਨੇ ਦੀ ਉਹਨੂੰ ਸਾਲ ਨਾਲ ਕੋਨਾ ਕਰੋ ਜੀ 5000 ਬੰਦਾ ਹੋ ਗਈ ਜੇ ਅਸੀਂ 500 ਅਸੀਂ ਐਸ ਵਕਤ 47% ਮੌਤਾਂ ਘਟਾਤੀਆਂ ਇੱਕ ਉਹ ਤੁਹਾਨੂੰ ਇੰਟਰਸਟਿੰਗ ਡਾਟਾ ਦੱਸ ਮੇਰੇ ਕੋਲ ਡਾਟਾ ਆਇਆ ਕਿਉਂਕਿ ਆ ਫਰਵਰੀ ਦੇ ਇਹਨਾਂ ਦਿਨਾਂ ਚ ਇਹੋ ਘਟਮ ਕੀਤਾ ਸੀ ਆਉਣ ਵਾਲੀ ਫਰਵਰੀ ਤੇ ਵਿੱਚ ਅਸੀਂ ਦਾ ਇੱਕ ਸਾਲ ਹੋਊਗਾ ਤੁਹਾਨੂੰ ਇੰਟਰਸਟਿੰਗ ਡਾਟਾ ਦੱਸ ਮੇਰੇ ਕੋਲ 1 ਸਾਲ ਦਾ ਡਾਟਾ ਮੈਂ ਮੰਗਾਇਆ ਮੈਂ ਕਿਹਾ ਜੀ ਹੁਣ ਤੱਕ ਦਾ ਡਾਟਾ ਦਿਓ ਮੌਤਾਂ ਦੀ ਗਿਣਤੀ 47% ਘਟ ਗਈ ਜਖਮੀਆਂ ਦੀ ਗਿਣਤੀ 150% ਵੱਧ ਗਈ ਸਰ ਡਟਕਰੀ ਸਾਹਿਬ ਦਾ ਵੀ ਇੱਕ ਮਿੰਟ ਇੱਕ ਇੱਕ ਪਹਿਲਾਂ ਮੈਂ ਇਹ ਪੁੱਛੋ ਕਿ 150% ਜਖਮੀਆਂ ਦੀ ਗਿਣਤੀ ਕਿੰਨਾਂ ਵੱਧ ਗਈ ਦੇਖੋ ਜਿਹੜੇ ਪਹਿਲਾਂ ਮੌਤਾਂ ਸ਼ਾਮਲ ਹੋ ਜਾਂਦੇ ਸੀ ਉਹ ਉਹ ਜਖਮੀਆਂ ਜਾਂਦੇ ਹੁਣ ਜੇ ਕਿਸੇ ਦੇ ਖਰੋਚ ਵੀ ਲੱਗੇ ਉਹਦੀ ਐਸਐਸਏ ਪਹੁੰਚ ਜਾਂਦੀ ਹੈ ਉਹਦਾ ਨਾਮ ਲੱਕ ਲੈਣੇ ਉਹਨੂੰ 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 ਰਜਿਸਟਰ ਕਰੇ ਪਹਿਲੇ ਤਾਂ ਕੋਈ ਪੁੱਛਦੇ ਹੀ ਨਹੀਂ ਸੀਗਾ ਇਹ ਔਰ ਨਾਲੇ ਵੀ ਨਹੀਂ ਲਗਭਗ 5 ਕਰੋੜ ਰੁਪਈਆ ਨਗਦ ਤੇ 2-3 ਕਰੋੜ ਰੁਪਏ ਦੇ ਗਹਿਣੇ ਉਹ ਵੀ ਕਰੇ ਬਚਾਏ ਨੇ ਉਹਨਾਂ ਦੇ ਕਿਉਂਕਿ ਜਿਸ ਵੇਲੇ ਐਕਸੀਡੈਂਟ ਹੋ ਜਾਂਦਾ ਤੁਸੀਂ ਉਹ ਦੇਖਦੇ ਹੋ ਮੇਰਾ ਬੱਡੂਆ ਕਿੱਥੇ ਹੈ ਜੇ ਮੇਰੇ ਮੇਰੇ ਪਰਚੀ ਹੈ ਉਸ ਵੇਲੇ ਤਾਂ ਜਾਨ ਬਚਾਉਣ ਦੀ ਹੋਈ ਹੁੰਦੀ ਹੈ ਓਹ ਪੈਸਾ ਵੀ ਐਸਐਸਐਫ ਕਚਾਰੀ ਆ ਮੈਂ ਉਹਨਾਂ ਸਾਰੇ ਜਵਾਨਾਂ ਨੂੰ ਸਲੂਟ ਕਰਦਾ 26 ਜਨਵਰੀ ਦੇ ਅਸੀਂ ਸਨਮਾਨਿਤ ਵੀ ਕਰਾਂਗੇ ਜਿਨ੍ਹਾਂ ਨੇ ਐਸਐਸਐਫ ਦੇ ਵਿੱਚ ਬਹੁਤ ਵਧੀਆ ਕੰਮ ਕੀਤਾ ਆਉਣ ਵਾਲੇ ਦਿਨਾਂ 'ਚ ਹੋਰ ਵੀ ਬਣਾਇਆ ਜਾਏ। ਮਾਤਾ ਫਰਿਸ਼ਤੇ ਸਕੀਮ ਚਲਾਈ ਸੀ ਪਰ ਇਹ ਲੋਕਾਂ ਨੂੰ ਉਹਦਾ ਲਾਹਾ ਨਹੀਂ ਮਿਲ ਰਿਹਾ। ਸਰ ਐਸਐਸਐਫ ਹੋਰ ਕੀ ਹੈ ਜੀ? ਫਰਿਸ਼ਤੇ ਨੇ ਉਹ ਜਿਹੜੇ ਜਾਨ ਬਚਾਉਂਦੇ ਨੇ। ਆਪਾਂ ਤਾਂ ਚੱਕ ਕੋਸ਼ਿਸ਼ ਕਰ ਰਹੀ ਜਿਹੜੇ ਜਾਨ ਬਚਾਉਂਦੇ ਜਿਹੜੇ ਜਾਨ ਬਚਾਉਂਦੇ ਆ ਫਰਿਸ਼ਤੇ ਹੀ ਹੈ ਜੀ। ਐਸਐਸਐਫ ਜਾਨ ਬਚਾਉਂਦੀ ਹੈ। ਮਾਨ ਸਰ ਪਾਰਟੀ ਗੱਲਾਂ ਕਰਦੀ ਵਿਕਾਸ ਦੀ। ਸਰਕਾਰੀ ਹਸਪਤਾਲ ਜਿਹੜਾ ਮੋਗੇ ਦਾ ਹੈ ਇਹ ਹਲੇ ਜਿਹੜਾ ਡਿਸਟ੍ਰਿਕਟ ਲੈਵਲ ਦਾ ਹਸਪਤਾਲ ਨਹੀਂ ਬਣ ਸਕਿਆ। ਇੱਥੇ ਬਹੁਤ ਬੋਸਟਾਂ ਜਿਹੜੀ ਸਪੈਸ਼ਲਿਸਟ ਦੀ ਖਾਲੀ ਪਈ ਹੈ। ਮੈਡੀਕ ਕਦੋਂ ਤੱਕ ਆਪ ਮੋਗਾਵਾਸੀ ਦੇਖਣ ਜੀ ਆਉਣ ਵਾਲੇ ਆਉਣ ਵਾਲੇ ਸਰ ਆ ਬਿਲਡਿੰਗ ਕਰੋ ਤੱਕ ਤੇ ਹੋਏਗੀ ਕਿ ਕਿੰਨੇ ਵੀ ਲੱਗਦੇ ਰਹੇਗੀ 9 ਮਹੀਨੇ ਜੀ ਇਥੇ ਡੈਡ ਲਾਈਨ ਕੀਏ ਜਾਂਦੇ 9 ਮਹੀਨੇ ਮਾ ਜੀ ਕਿੰਨੀ ਲੱਗਦੇ ਨਾਲ 9 ਮਹੀਨੇ ਦਾ ਦੇਵੋਗੇ ਸਰ 9 ਮਹੀਨੇ ਦਾ ਕੀ ਹੈ ਜੀ